Amritpal ਦੀ ਵਾਈਫ ਵਿਦੇਸ਼ ਚੱਲੀ ਸੀ ਜੀ, ਵੇਖੋ ਏਅਰਪੋਰਟ ਤੇ ਰੋਕ ਲਿਆ ਗਿਆ। ਜਿਹੜਾ ਜਿਹੜਾ ਵੀ Punjab ਨਾਲ ਗਲਤ ਕਰੂ, ਉਹ ਤੇ ਬਣਦੀ ਬਕਾਇਦਾ ਕਾਰਵਾਈ ਹੋਊਗੀ।
Amritpal Singh ਦੀ ਪਤਨੀ ਖਿਲਾਫ ਬਿਆਨ ਦੇਣ ਤੇ ਆਪ ਦੇ ਮੰਤਰੀ ਨੂੰ ਸਿੰਘਾਂ ਨੇ ਸ੍ਰੀ ਹਜੂਰ ਸਾਹਿਬ ਵਿਖੇ ਘੇਰ ਲਿਆ। ਆਪ ਦੇ ਮੰਤਰੀ ਲਾਲਜੀਤ ਸਿੰਘ ਭੁੱਲਰ ਸ੍ਰੀ ਹਜੂਰ ਸਾਹਿਬ ਵਿਖੇ ਦਰਸ਼ਨਾਂ ਲਈ ਗਏ ਹੋਏ ਸੀ, ਤਾਂ ਜਿਵੇਂ ਹੀ ਸਿੰਘਾਂ ਨੂੰ ਇਸ ਗੱਲ ਦੀ ਭਿਣਕ ਮਿਲਦੀ ਹੈ ਤਾਂ ਸਿੰਘ ਝੱਟ ਉੱਥੇ ਪਹੁੰਚ ਜਾਂਦੇ ਨੇ ਤੇ ਆਪ ਦੇ ਮੰਤਰੀ ਲਾਲਜੀਤ ਸਿੰਘ ਭੁੱਲਰ ਨੂੰ ਘੇਰ ਕੇ ਸਵਾਲ ਕਰਨ ਲੱਗ ਪੈਂਦੇ ਨੇ। Amritpal Singh ਦੀ ਪਤਨੀ ਖਿਲਾਫ ਬਿਆਨਾਂ ਕਰਕੇ ਸਿੰਘ ਗੁੱਸੇ ਵਿੱਚ ਸਨ ਤੇ ਆਪ ਦੇ ਮੰਤਰੀ ਨੂੰ ਸਵਾਲ ਕਰਨਾ ਚਾਹੁੰਦੇ ਸੀ, ਤੇ ਜਦੋਂ ਸਵਾਲ ਕਰਨ ਲਈ ਸਿੰਘ ਅੱਗੇ ਆਏ ਤਾਂ ਦੇਖੋ ਫਿਰ ਮੌਕੇ ਤੇ ਕੀ ਬਣਿਆ।
ਨਹੀਂ ਆ ਵੀਡੀਓ ਦਾ ਤਾਂ ਨਹੀਂ, ਇਹ ਨਹੀਂ ਹੈ। ਉਧਰ ਗੱਲ ਕਰੋ ਨਾ ਤੁਸੀਂ, ਗੱਲ ਕਰੋ। ਬਾਬਾ ਜੀ, ਗੁਰੂ ਘਰ ਆ, ਗੁਰੂ ਘਰ। ਸਵਾਲ ਪੁੱਛਣਾ ਇੱਕ।
ਵੋਟਾਂ ਪਾਈਆਂ ਨੇ, ਸਵਾਲ ਕੀ ਗੱਲ ਆ?
ਪੱਗਾਂ ਸਿਰ ਫਸਾਏ ਆ।
ਸਵਾਲਾਂ ਸਵਾਲਾਂ ਤੋਂ ਭੱਜੀ ਜਾਂਦੇ ਤੁਸੀਂ।
ਤੁਹਾਨੂੰ ਜੇ ਬਣਾਤਾ ਨਾ, ਬਣਾਤਾ ਨਾ ਤੁਹਾਨੂੰ ਜੇ ਗੁਰੂ ਘਰੇ ਨਹੀਂ ਆ ਤੇ ਪੱਗਾਂ ਸਿਰ ਫਸਾਏ ਤੁਸੀਂ ਗਦਾਰ, ਗਦਾਰ। ਸਿੱਖ ਕੌਮ ਓਦਾਂ ਨਹੀਂ ਕਦੀ ਮਰਦੀ, ਗਦਾਰਾਂ ਕੋ ਮਰਦੀ, ਗਦਾਰਾਂ ਕੋ।
ਗੱਲ ਕਰਨੀ Punjab ਕਰੋ ਆਗੇ।
Punjab.
ਮੇਰਾ ਨੰਬਰ ਲਓ, ਮੈਂ ਤੁਹਾਨੂੰ ਮਿਲਾਉਂਗਾ।
ਮੇਰਾ ਨੰਬਰ ਦੋ।
ਮੇਰਾ ਨੰਬਰ ਲਓ, 9659।
ਨੰਬਰ ਨੰਬਰ
ਤੁਹਾਨੂੰ ਸਾਰੀਆਂ ਸਰਕਾਰਾਂ ਛੱਡ ਕੇ ਝਾੜੂ।
ਦੱਸੋ, ਦੱਸੋ।
539 44 900 ਮੇਰਾ ਨੰਬਰ ਤੇ ਮੈਂ ਮਿਲਾਉਂਗਾ। ਚਲੋ ਗੁਰੂ ਘਰ ਆਇਆ।